ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Dr Harman Zira. ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ uric acid ਬਾਰੇ ਵੀ ਕਿਉਂ ਸਾਡਾ uric acid ਵੱਧ ਜਾਂਦਾ ਏ, ਕਿਹੜੀਆਂ ਚੀਜ਼ਾਂ ਖਾਣ ਵਾਲੀਆਂ ਜਿਨ੍ਹਾਂ ਨਾਲ ਸਾਡਾ uric acid ਵੱਧਦਾ ਏ, ਤੇ ਜਦੋਂ uric acid ਸਾਡਾ ਵੱਧਦਾ ਉਦੋਂ ਲੱਛਣ ਕਿਹੜੇ ਆਉਂਦੇ ਸਰੀਰ 'ਚ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਤੇ ਦੋਸਤੋ, ਕਿਹੜੇ ਘਰੇਲੂ ਕੁਦਰਤੀ ਤਰੀਕੇ ਆ ਜਿਨ੍ਹਾਂ ਨਾਲ ਅਸੀਂ uric acid ਨੂੰ ਘੱਟ ਕਰ ਸਕਦੇ ਹਾਂ। ਸੋ ਇਹ ਪਰੇਸ਼ਾਨੀ ਬਹੁਤ ਸਾਰੇ ਲੋਕਾਂ ਨੂੰ ਵੇਖੀ ਜਾਂਦੀ uric acid ਦੀ। ਸੋ ਦੋਸਤੋ, ਇਹ ਪੂਰੀ ਜਾਣਕਾਰੀ ਜਿਹੜੀ ਮੈਂ ਦੱਸਣ ਜਾ ਰਿਹਾ, ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ 'ਚ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਲਾਭ ਲੈ ਸਕਣ, ਫਾਇਦਾ ਚੱਕ ਸਕਣ। ਸੋ ਦੋਸਤੋ, ਜਦੋਂ ਕੁਝ ਖਾਣ ਵਾਲੀਆਂ ਚੀਜ਼ਾਂ ਜਦੋਂ ਅਸੀਂ ਖਾਂਦੇ ਆ ਤਾਂ ਜਿਨ੍ਹਾਂ ਚੀਜ਼ਾਂ ਵਿੱਚ ਪਿਊਰੀਨ ਹੁੰਦਾ ਏ, ਸਬਸਟਾਂਸ ਕਹਿ ਲਓ, ਕੈਮੀਕਲ ਕਹਿ ਲਓ, ਜਦੋਂ ਪਿਊਰੀਨ ਵਾਲਾ ਅਸੀਂ ਭੋਜਨ ਖਾਂਦੇ ਆ ਤਾਂ ਉਹਦੇ ਨਾਲ ਸਾਡੇ ਸਰੀਰ ਵਿੱਚ ਜਿਹੜਾ uric acid ਆ ਉਹ ਵਧਣਾ ਸ਼ੁਰੂ ਹੋ ਜਾਂਦਾ। ਵੈਸੇ ਤਾਂ ਨਾਰਮਲੀ ਜਿਹੜਾ uric acid ਆ ਉਹ ਹਰੇਕ 'ਚ ਹੀ ਪਾਇਆ ਜਾਂਦਾ ਏ ਤੇ ਸਾਡੀਆਂ ਜਿਹੜੀਆਂ ਕਿਡਨੀਆਂ ਏ ਇਹਨੂੰ ਬਾਹਰ ਕੱਢਦੀਆਂ ਰਹਿੰਦੀਆਂ ਸਮੇਂ-ਸਮੇਂ ਤੇ, ਪਰ ਕਈ ਵਾਰੀ ਸਾਡੇ ਸਰੀਰ 'ਚ ਇਹ ਵਧਣਾ ਸ਼ੁਰੂ ਹੋ ਜਾਂਦਾ ਏ, ਜਿਹਦੇ ਕਰਕੇ ਸਾਨੂੰ ਪਰੇਸ਼ਾਨੀਆਂ ਖੜੀਆਂ ਹੋਣ ਲੱਗ ਜਾਂਦੀਆਂ। ਸੋ uric acid ਜਦੋਂ ਵੱਧਦਾ ਏ, ਜਿਹੜੀਆਂ ਪਿਊਰੀਨ ਵਾਲੀਆਂ ਚੀਜ਼ਾਂ ਅਸੀਂ ਜ਼ਿਆਦਾ ਖਾਂਦੇ, ਅੱਗੇ ਗੱਲ ਕਰਾਂਗੇ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਏ, ਤਾਂ ਸਾਡੀਆਂ ਕਿਡਨੀਆਂ ਓਨਾ ਬਾਹਰ ਨਹੀਂ ਕੱਢ ਪਾਉਂਦੀਆਂ, ਜਿਹਦੇ ਕਰਕੇ ਇਹਦੇ ਜਿਹੜੇ ਕ੍ਰਿਸਟਲਸ ਆ ਉਹ ਸਾਡੇ ਜੋੜਾਂ ਦੇ ਵਿੱਚ ਜੰਮਣੇ ਸ਼ੁਰੂ ਹੋ ਜਾਂਦੇ, ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ, ਤੇ ਜਿਹਦੇ ਕਰਕੇ ਸਾਡੇ ਜੋੜਾਂ 'ਚ ਇਰੀਟੇਸ਼ਨ ਹੋਣੀ ਸ਼ੁਰੂ ਹੋ ਜਾਂਦੀ, ਸੋਜਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤੇ ਇਹਨਾਂ ਦੇ ਲੱਛਣ ਜੇ ਵੇਖੀਏ ਤਾਂ ਇਹ ਸਾਡੇ ਗੋਡਿਆਂ ਦੇ ਜੋੜ ਵਿੱਚ ਵੀ ਵੇਖਣ ਨੂੰ ਮਿਲਦੇ ਆ, ਸਾਡੇ ਪੈਰਾਂ ਦੇ ਜੋੜਾਂ ਵਿੱਚ ਵੀ, ਸਾਡੀਆਂ ਉਂਗਲੀਆਂ ਵਿੱਚ ਵੀ, ਅੱਡੀ ਵਿੱਚ ਵੀ ਬੜੀ ਦਰਦ ਹੁੰਦੀ ਆ। ਇਹਦੇ ਨਾਲ ਨਾਲ ਸਾਡੀ ਕੂਹਣੀ 'ਚ ਵੀ ਦਰਦ ਵੇਖਣ ਨੂੰ ਮਿਲਦੀ ਆ ਤੇ ਸਾਡੇ ਹੱਥਾਂ ਦੇ ਜਿਹੜੇ ਆ ਛੋਟੇ ਜੁਆਇੰਟ ਆ ਇਹਨਾਂ 'ਚ ਵੀ ਦਰਦ ਸ਼ੁਰੂ ਹੋ ਜਾਂਦੀ ਜਦੋਂ uric acid ਦਾ ਲੈਵਲ ਵੱਧ ਜਾਂਦਾ। ਤੇ ਜਿਹੜਾ ਮੇਲਸ ਵਿੱਚ ਨਾਰਮਲ uric acid ਦਾ ਜਿਹੜਾ ਲੈਵਲ ਆ ਉਹ 3.5 ਤੋਂ ਲੈ ਕੇ 7 ਤੱਕ ਹੁੰਦਾ ਏ। ਜਿਨ੍ਹਾਂ ਲੋਕਾਂ ਦੇ ਇਹਦੇ ਵਿੱਚ ਵਿੱਚ uric acid ਆ ਉਹ ਨਾਰਮਲ ਆ, ਪਰ ਜਦੋਂ 7 ਤੋਂ ਵੱਧ ਜਾਂਦਾ ਏ ਤਾਂ ਉਦੋਂ ਪ੍ਰੋਬਲਮ ਕ੍ਰੀਏਟ ਹੁੰਦੀ ਆ। ਤੇ ਔਰਤਾਂ 'ਚ 2.5 ਤੋਂ ਲੈ ਕੇ 6 ਤੱਕ ਹੁੰਦਾ ਨਾਰਮਲ ਜਿਹੜੀ ਇਹਦੀ ਰੇਂਜ ਆ। ਤੇ ਦੋਸਤੋ, ਇਹਦੇ ਨਾਲ ਨਾਲ ਕਈ ਲੋਕਾਂ ਨੂੰ ਵਾਰ-ਵਾਰ ਜਿਹੜੀ ਪਿਸ਼ਾਬ 'ਚ, ਯੂਰਿਨ 'ਚ ਇਨਫੈਕਸ਼ਨ ਹੁੰਦੀ ਆ, UTI ਜਿਹਨੂੰ ਅਸੀਂ ਕਹਿ ਦਿੰਨੇ ਯੂਰੀਨਰੀ ਟਰੈਕ ਇਨਫੈਕਸ਼ਨ, ਉਹਦਾ ਵੀ ਕਾਰਨ ਕਈ ਵਾਰੀ ਰੀਕਰੰਟ ਜਿਹੜੀ ਵਾਰ-ਵਾਰ ਹੁੰਦੀ ਇਹੀ ਹੁੰਦਾ ਕਾਰਨ ਵੀ ਜਦੋਂ ਸਾਡੇ uric acid ਜ਼ਿਆਦਾ ਵੱਧ ਜਾਂਦਾ ਤਾਂ ਸਾਡੇ ਪਿਸ਼ਾਬ 'ਚ ਜਿਹੜੀ ਇਨਫੈਕਸ਼ਨ ਆ ਉਹ ਆਉਣੀ ਸ਼ੁਰੂ ਹੋ ਜਾਂਦੀ ਆ।
ਤੇ ਇਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਦੇ ਕਿਡਨੀ ਸਟੋਨ ਜ਼ਿਆਦਾ ਬਣਦੇ ਆ, ਸੋ ਕਈ ਵਾਰੀ ਕਿਡਨੀ ਸਟੋਨ uric acid ਕਰਕੇ ਵੀ ਬਣਦੇ ਆ। ਸੋ ਜਿਨ੍ਹਾਂ ਦੇ ਵਾਰ-ਵਾਰ ਕਿਡਨੀ ਸਟੋਨ ਬਣਦੇ ਆ ਜਾਂ ਜਿਨ੍ਹਾਂ ਨੂੰ ਵਾਰ-ਵਾਰ ਪਿਸ਼ਾਬ ਦੇ ਵਿੱਚ ਯੂਰਿਨ ਚ ਇਨਫੈਕਸ਼ਨ ਹੁੰਦੀ, ਉਹਨਾਂ ਨੂੰ ਇੱਕ ਵਾਰ ਜ਼ਰੂਰ ਆਪਦਾ ਜਿਹੜਾ uric acid ਦਾ ਟੈਸਟ ਆ, ਉਹ ਜ਼ਰੂਰ ਕਰਾ ਲੈਣਾ ਚਾਹੀਦਾ ਹੈ। ਤੇ ਇਹਦੇ ਚ ਇੱਕ ਹੋਰ ਖਾਸ ਲੱਛਣ ਜਿਹੜਾ ਵੇਖਣ ਨੂੰ ਮਿਲਦਾ, ਉਹ ਇਹ ਆ ਵੀ ਸਾਨੂੰ ਵੀਕਨੈਸ ਬੜੀ ਮਹਿਸੂਸ ਹੁੰਦੀ, ਕਮਜ਼ੋਰੀ ਆ ਜਾਂਦੀ ਸਰੀਰ 'ਚ। ਸੋ ਇਹ ਵੀ ਇੱਕ uric acid ਵਧਣ ਦਾ ਹੀ ਲੱਛਣ ਆ। ਸੋ ਆਓ ਹੁਣ ਗੱਲ ਕਰਦੇ ਵੀ ਉਹ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਏ ਜਿਨ੍ਹਾਂ ਨਾਲ ਸਾਡਾ uric acid ਵੱਧਦਾ ਏ, ਤੇ ਜਿਨ੍ਹਾਂ ਲੋਕਾਂ ਦੇ 7 ਤੋਂ ਉੱਪਰ ਆ uric acid, ਉਹਨਾਂ ਨੂੰ ਤਾਂ ਬਿਲਕੁਲ ਵੀ ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਇਹਨਾਂ ਦਾ ਪਰਹੇਜ਼ ਹੀ ਕਰਨਾ ਚਾਹੀਦਾ। ਸੋ ਆਓ ਜਾਣਦੇ ਹਾਂ ਉਹ ਕਿਹੜੀਆਂ ਚੀਜ਼ਾਂ ਏ। ਦੋਸਤੋ, ਨੰਬਰ 1 ਤੇ ਮੀਟ। ਮੀਟ ਭਾਵੇਂ ਰੈੱਡ ਹੋਵੇ, ਭਾਵੇਂ ਵਾਈਟ ਹੋਵੇ, ਭਾਵੇਂ ਫਿਸ਼ ਹੋਵੇ, ਮੱਛੀ ਹੋਵੇ, ਭਾਵੇਂ ਆਂਡੇ ਹੋਣ, ਮੀਟ, ਆਂਡੇ, ਚਿਕਨ, ਇਹ ਸਾਰੀਆਂ ਚੀਜ਼ਾਂ ਤੋਂ ਸਾਡਾ ਜਿਹੜਾ uric acid ਉਹ ਵੱਧਦਾ, ਕਿਉਂਕਿ ਇਹਨਾਂ ਦੇ ਵਿੱਚ ਪਿਊਰੀਨ ਹੁੰਦਾ ਜਿਹੜਾ, ਉਹ ਬੜਾ ਜ਼ਿਆਦਾ ਮਾਤਰਾ 'ਚ ਪਾਇਆ ਜਾਂਦਾ ਹੈ। ਸੋ ਜਿਨ੍ਹਾਂ ਲੋਕਾਂ ਨੂੰ uric acid ਦੀ ਪਰੇਸ਼ਾਨੀ, ਉਹ ਮੀਟ, ਆਂਡਾ ਬਿਲਕੁਲ ਨਾ ਖਾਣ, ਕਿਉਂਕਿ ਇਹਦੇ ਨਾਲ ਉਹਨਾਂ ਦੀ ਪਰੇਸ਼ਾਨੀ ਵੱਧ ਸਕਦੀ ਆ, ਦਰਦਾਂ ਜ਼ਿਆਦਾ ਵੱਧ ਸਕਦੀਆਂ ਤੇ ਅੱਗੇ ਜਾ ਕੇ ਸ਼ਾਇਦ ਕਿਡਨੀ ਸਟੋਨ ਵੀ ਹੋ ਸਕਦੇ ਆ ਤੇ ਯੂਰਿਨ ਦੀਆਂ ਇਨਫੈਕਸ਼ਨਾਂ, ਹੋਰ ਵੀ ਪ੍ਰੋਬਲਮ ਖੜੀਆਂ ਹੋ ਸਕਦੀਆਂ, ਜਿਹੜੇ ਮੈਂ ਤੁਹਾਨੂੰ ਪਿੱਛੇ ਲੱਛਣ ਦੱਸੇ ਆ। ਇਹਦੇ ਨਾਲ ਨਾਲ ਦੋਸਤੋ, ਇੱਕ ਹੋਰ ਜਿਹੜੀ ਖਾਸ ਗੱਲ ਤੁਹਾਨੂੰ ਨਹੀਂ ਪਤਾ ਹੋਊਗੀ, uric acid ਜਿਹੜਾ ਅਸੀਂ ਮਿੱਠੇ ਵਾਲਾ ਚੀਜ਼ਾਂ ਖਾਂਦੇ, ਜੂਸ ਪੀਂਦੇ ਆ ਜਾਂ ਕੋਲਡ ਡਰਿੰਕ ਪੀਂਦੇ ਆ, ਸੋ ਜਿਨ੍ਹਾਂ ਵਿੱਚ ਫਰਕਟੋਜ਼ ਹੁੰਦਾ ਏ ਜਾਂ ਚੀਨੀ ਪਾਈ ਜਾਂਦੀ ਆ, ਇਹ ਚੀਜ਼ਾਂ ਵੀ ਸਾਡੇ uric acid ਵਧਾਉਂਦੀਆਂ। ਚੀਨੀ ਵੀ, ਚਿੱਟੀ ਖੰਡ ਵੀ ਸਾਡੇ uric acid ਨੂੰ ਵਧਾਉਂਦੀ ਆ। ਸੋ ਜਿਨ੍ਹਾਂ ਲੋਕਾਂ ਦੇ uric acid ਵੱਧਦਾ, ਉਹ ਇਹ ਚੀਜ਼ਾਂ ਦਾ ਬਿਲਕੁਲ ਪਰਹੇਜ਼ ਕਰਨ, ਕਿਉਂਕਿ ਜਦੋਂ ਅਸੀਂ ਇਹ ਚੀਜ਼ਾਂ ਖਾਂਦੇ ਆ ਤਾਂ ਸਾਡੇ ਖੂਨ 'ਚ ਸ਼ੂਗਰ ਦਾ ਲੈਵਲ ਵੱਧਦਾ ਏ, ਤਾਂ ਇਹਦੇ ਨਾਲ ਸਾਡੇ uric acid ਦਾ ਲੈਵਲ ਵੀ ਬਹੁਤ ਵੱਧ ਹੋ ਜਾਂਦਾ ਏ। ਤੇ ਦੋਸਤੋ, ਜਿਹੜੀਆਂ ਇੱਕ ਰਿਫਾਈਨਡ ਕਾਰਬੋਹਾਈਡਰੇਟਸ ਵਾਲੀਆਂ ਚੀਜ਼ਾਂ ਜਿਹੜੀਆਂ ਮੈਦੇ ਤੋਂ ਬਣਦੀਆਂ, ਜਿਵੇਂ ਚਿੱਟੀ ਬ੍ਰੈਡ ਹੋ ਗਈ, ਮੈਦਾ ਹੋ ਗਿਆ, ਫਿਰ ਕੇਕ, ਬਿਸਕੁਟ ਹੋ ਗਏ, ਬੇਕਰੀ ਵਾਲੀਆਂ ਚੀਜ਼ਾਂ, ਪੇਸਟਰੀਜ਼, ਇਹਨਾਂ ਦਾ ਵੀ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਇਹ ਸਿੰਪਲ ਕਾਰਬੋਹਾਈਡਰੇਟਸ ਹੁੰਦੇ ਇਹਨਾਂ 'ਚ, ਇਹ ਵੀ ਕਹਿ ਲਓ ਵੀ ਸਿੰਪਲ ਸ਼ੂਗਰ ਦੀ ਫਾਰਮ 'ਚ ਹੀ ਹੁੰਦੀਆਂ ਇਹ ਚੀਜ਼ਾਂ। ਇਹ ਸਾਡੇ ਖੂਨ 'ਚ ਜਦੋਂ ਪਹੁੰਚਦੀਆਂ ਏ, ਅੰਤੜੀਆਂ ਤੋਂ ਸੋਖਿਆ ਜਾਂਦਾ ਜਿਹੜਾ ਸ਼ੂਗਰ ਆ, ਤਾਂ ਉਹਦੇ ਨਾਲ ਸਾਡਾ uric acid ਵਧਣਾ ਸ਼ੁਰੂ ਹੋ ਜਾਂਦਾ। ਸੋ ਹੁਣ ਜਿਹੜੀ ਜ਼ਰੂਰੀ ਗੱਲ ਆ, ਜਿਹੜੇ ਆਮ ਹੀ ਮਰੀਜ਼ uric acid ਵਾਲੇ ਪੁੱਛਦੇ ਵੀ ਸਾਨੂੰ ਸਬਜ਼ੀਆਂ, ਦਾਲਾਂ ਕਿਹੜੀਆਂ ਤੋਂ ਪਰਹੇਜ਼ ਕਰਨਾ ਚਾਹੀਦਾ, ਆਓ ਉਹਨਾਂ ਬਾਰੇ ਜਾਣਦੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਚੱਲਿਓ, ਤਾਂ ਜੋ ਜਿਹੜੇ ਵੀ ਭਰਾਵਾਂ ਨੂੰ uric acid ਵਧਣ ਦੀ ਪਰੇਸ਼ਾਨੀ ਆ, ਉਹਨਾਂ ਦਾ ਹੱਲ ਹੋ ਸਕੇ। ਸੋ ਕਿੰਨ੍ਹਾਂ ਚੀਜ਼ਾਂ ਨਾਲ uric acid ਵੱਧਦਾ ਏ, ਹੁਣ ਅਸੀਂ ਉਹ ਜਾਣਾਂਗੇ। ਉਸ ਤੋਂ ਬਾਅਦ ਅਸੀਂ ਘਰੇਲੂ ਤਰੀਕੇ, ਨੁਸਖੇ ਵੀ ਜਾਣਾਂਗੇ ਜਿਨ੍ਹਾਂ ਨਾਲ ਅਸੀਂ ਘਰ ਬੈਠੇ ਆਪਦੇ uric acid ਨੂੰ ਬਿਨਾਂ ਦਵਾਈ ਤੋਂ ਕੰਟਰੋਲ 'ਚ ਰੱਖ ਸਕਦੇ ਹਾਂ। ਸੋ ਆਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਵੱਧ ਤੋਂ ਵੱਧ ਭਰਾਵਾਂ ਦਾ ਫਾਇਦਾ ਹੋ ਸਕੇ, ਲਾਭ ਹੋ ਸਕੇ, ਕਿਉਂਕਿ ਸਮਾਂ ਕੱਢ ਕੇ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ। ਇਹ ਜਿਹੜੀ ਕੀਮਤੀ ਜਾਣਕਾਰੀ ਆ, ਅੱਗੇ ਵੱਧ ਤੋਂ ਵੱਧ ਪਹੁੰਚਣੀ ਚਾਹੀਦੀ। ਜੋ ਵੀ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਹਾਂ, ਇਹ ਬਿਲਕੁਲ ਜਿਹੜੀਆਂ ਪ੍ਰਮਾਣਿਤ ਸਟੱਡੀਜ਼ ਆ, ਖੋਜਾਂ ਹੋਈਆਂ, ਉਹਨਾਂ ਦੇ ਬੇਸਡ ਦੱਸ ਰਿਹਾ। ਸੋ ਸਬਜ਼ੀਆਂ ਜਿਹੜੀਆਂ uric acid ਵਧਾਉਂਦੀਆਂ ਏ, ਜਿਹੜੀਆਂ ਸਾਨੂੰ ਬੰਦ ਕਰਨੀਆਂ ਚਾਹੀਦੀਆਂ ਬਿਲਕੁਲ, ਉਹਨਾਂ ਬਾਰੇ ਜਾਣਦੇ ਹਾਂ। ਉਹਨਾਂ ਸਭ ਤੋਂ ਪਹਿਲਾਂ ਆਉਂਦੀ ਪਾਲਕ। ਸੋ ਜਿਨ੍ਹਾਂ ਦਾ uric acid ਵੱਧਦਾ, ਪਾਲਕ ਦਾ ਪਰਹੇਜ਼ ਕਰਨ, ਗੋਭੀ ਦਾ ਪਰਹੇਜ਼ ਕਰਨ। ਫਿਰ ਬੈਂਗਣ ਵੀ uric acid ਵਧਾਉਂਦੇ ਆ। ਇਹਦੇ ਨਾਲ ਨਾਲ ਅਰਬੀ ਖਾਣ ਨਾਲ ਵੀ ਸਾਡਾ uric acid ਵੱਧਦਾ ਏ, ਅਰਬੀ ਵੀ ਸਾਡਾ uric acid ਵਧਾਉਂਦੀ ਆ ਤੇ ਮਸ਼ਰੂਮ ਵੀ ਸਾਡਾ uric acid ਦਾ ਜਿਹੜਾ ਲੈਵਲ ਆ ਖੂਨ 'ਚ, ਉਹ ਵਧਾਉਂਦੇ ਆ। ਸੋ ਇਹ ਸਬਜ਼ੀਆਂ ਦਾ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਜਿਨ੍ਹਾਂ ਨੂੰ uric acid ਵਧਣ ਦੀ ਦਿੱਕਤ ਆ। ਸੋ ਇਹਦੇ ਨਾਲ ਨਾਲ ਦੋਸਤੋ ਦਾਲਾਂ ਦਾ ਵੀ ਬਿਲਕੁਲ ਪਰਹੇਜ਼ ਕਰਨਾ ਚਾਹੀਦਾ, ਖਾਸ ਕਰ ਜਿਹੜੀ ਇੱਕ ਮੈਨੂੰ ਹੁਣ ਧਿਆਨ 'ਚ ਨਹੀਂ ਆ ਰਿਹਾ, ਇੱਕ ਮਸਰਾਂ ਦੀ ਦਾਲ, ਇਹ ਵੀ ਬਹੁਤ ਜ਼ਿਆਦਾ uric acid ਵਧਾਉਂਦੀ ਆ। ਸੋ ਖਾਸ ਕਰ ਮਸਰਾਂ ਦੀ, ਮਾਂਹ ਦੀ ਦਾਲ ਬਹੁਤ ਜ਼ਿਆਦਾ uric acid ਦਾ ਲੈਵਲ ਸਾਡਾ ਉੱਪਰ ਚਲਾ ਜਾਂਦਾ। ਸੋ ਮਸਰ ਤੇ ਮਾਂਹ ਦਾ ਬਿਲਕੁਲ ਕਹਿ ਲਓ ਵੀ ਕੱਟ ਦੋ ਆਪਦੀ ਭੋਜਨ ਦੀ ਲਿਸਟ ਚੋਂ, ਕਿਉਂਕਿ ਇਹ ਸਾਡਾ uric acid ਬਹੁਤ ਵਧਾਉਂਦੇ। ਸੋ ਜਿਨ੍ਹਾਂ ਦੇ uric acid ਵੱਧਦਾ, ਉਹ ਬਿਲਕੁਲ ਨਾ ਖਾਣ। ਬਾਕੀ ਰਾਜਮਾ, ਫਿਰ ਕਾਲੇ ਚਨੇ, ਚਿੱਟੇ ਚਨੇ, ਇਹ ਵੀ ਸਾਡੇ uric acid ਦਾ ਲੈਵਲ ਬਹੁਤ ਵਧਾ ਦਿੰਦੇ ਆ। ਦੋਸਤੋ, ਕਮੈਂਟ ਕਰਕੇ ਦੱਸਿਓ ਵੀ ਕਿਤੇ ਕਨੈਕਸ਼ਨ ਆਪਣਾ ਵੀਕ ਤਾਂ ਨਹੀਂ ਪੈ ਰਿਹਾ, ਮੇਰੀ ਆਵਾਜ਼ ਤੁਹਾਡੇ ਤੱਕ ਜਾ ਰਹੀ ਆ। ਸੋ ਆ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੋ ਹੁਣ ਆਪਾਂ ਗੱਲ ਕਰਦੇ ਵੀ ਘਰੇਲੂ ਤਰੀਕੇ ਕਿਹੜੇ ਆ ਜਿਹਦੇ ਨਾਲ ਅਸੀਂ ਆਪਦੇ uric acid ਨੂੰ ਬਿਨਾਂ ਦਵਾਈ ਤੋਂ ਬੜੇ ਸੌਖੇ ਤਰੀਕੇ ਨਾਲ ਪਰਹੇਜ਼ ਰੱਖ ਕੇ ਘਰ ਬੈਠੇ ਠੀਕ ਕਰ ਸਕਦੇ। ਪਹਿਲਾਂ ਤਾਂ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ, ਇਹਨਾਂ ਦਾ ਬਿਲਕੁਲ ਕੱਟ ਆਫ ਕਰ ਦਿਓ, ਅਵਾਇਡ ਕਰੋ, ਇਹ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ। ਮੀਟ ਆਂਡਾ ਛੱਡ ਦਿਓ ਜਿਨ੍ਹਾਂ ਦਾ uric acid ਵੱਧਦਾ ਹੈ। ਇਹ ਜਿਹੜੀਆਂ ਸਬਜ਼ੀਆਂ ਦੱਸੀਆਂ, ਇਹ ਛੱਡ ਦਿਓ। ਸੋ ਆਓ ਹੁਣ ਅਸੀਂ ਉਹ ਚੀਜ਼ਾਂ ਜਾਣਦੇ ਹਾਂ, ਘਰੇਲੂ ਤਰੀਕੇ ਜਾਣਦੇ ਜਿਹੜੇ ਸਾਡੇ uric acid ਨੂੰ ਇਹਦਾ ਲੈਵਲ ਹੇਠਾਂ ਲੈ ਕੇ ਆਉਣਗੇ। ਸੋ ਬੇਸ਼ੱਕ ਪੈਨ ਕਾਪੀ ਚੱਕ ਲਓ, ਨੋਟ ਕਰ ਲਓ ਵੀ ਤੁਸੀਂ ਕੀ ਕੀ ਖਾਣਾ ਹੈ। ਸੋ ਰਾਤ ਨੂੰ ਤੁਸੀਂ 2 ਜਾਂ 3 ਦੀ ਗਿਣਤੀ 'ਚ ਅਖਰੋਟ ਆ ਜਿਹੜੇ, ਉਹ ਭਿਉਂ ਕੇ ਰੱਖ ਦੇਣੇ ਆ।
ਤੇ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਪਾਣੀ ਪੀਣ ਤੋਂ ਬਾਅਦ ਇਹਨਾਂ ਨੂੰ ਤੁਸੀਂ ਇਹਨਾਂ ਅਖਰੋਟਾਂ ਦਾ ਸੇਵਨ ਕਰਨਾ ਹੈ ਲਾਜ਼ਮੀ, ਜਿਨ੍ਹਾਂ ਲੋਕਾਂ ਦੇ uric acid ਵੱਧਦਾ ਹੈ। ਸੋ ਅਖਰੋਟਾਂ ਵਿੱਚ ਅਜਿਹੀ ਤਾਕਤ ਆ, ਕੁਦਰਤ ਨੇ ਅਜਿਹੇ ਰਸਾਇਣ ਇਹਨਾਂ ਦੇ ਵਿੱਚ ਪਾਏ ਆ ਕਿ ਸਾਡੇ uric acid ਨੂੰ ਘੱਟ ਕਰਨ ਦੀ ਬੜੀ ਤਾਕਤ ਰੱਖਦੇ ਆ। ਸੋ ਪ੍ਰਮਾਤਮਾ ਨੇ ਸਾਨੂੰ ਜੇ ਬਿਮਾਰੀਆਂ ਦਿੱਤੀਆਂ ਏ ਤਾਂ ਇਹਨਾਂ ਨਾਲ ਲੜਨ ਵਾਸਤੇ ਸਾਨੂੰ ਜੜੀ ਬੂਟੀਆਂ ਵੀ ਦਿੱਤੀਆਂ ਏ, ਔਸ਼ਧੀਆਂ ਵੀ ਦਿੱਤੀਆਂ ਏ। ਸੋ ਅਖਰੋਟ ਜ਼ਰੂਰ ਵਰਤੋ ਜਿਨ੍ਹਾਂ ਦਾ uric acid ਵੱਧਦਾ ਏ। ਇਹਦੇ ਨਾਲ ਨਾਲ ਦੋਸਤੋ, ਜਿਹੜੇ ਭੋਜਨ 'ਚ ਫਾਈਬਰ ਦੀ ਮਾਤਰਾ ਜ਼ਿਆਦਾ ਏ, ਜਿਵੇਂ ਓਟਸ ਹੋ ਗਿਆ, ਕਨੋਆ ਹੋ ਗਿਆ, ਦਲੀਆ, ਇਹ ਵੀ ਸਾਡੇ uric acid ਨੂੰ ਘੱਟ ਕਰਦਾ। ਤੇ ਈਸਬਗੋਲ ਦਾ ਛਿਲਕਾ, ਈਸਬਗੋਲ ਦੇ ਛਿਲਕੇ 'ਚ ਬੜੇ ਗੁਣ ਆ, ਕੋਲੇਸਟ੍ਰੋਲ ਤਾਂ ਇਹ ਘਟਾਉਂਦਾ ਹੀ ਘਟਾਉਂਦਾ, ਸਾਡੇ ਲਿਵਰ ਲਈ ਵੀ ਵਧੀਆ, ਸ਼ੂਗਰ ਵਾਲੇ ਮਰੀਜ਼ਾਂ ਲਈ ਵੀ ਵਧੀਆ। ਤੇ ਇਹਦਾ ਇੱਕ ਅਜਿਹਾ ਖਾਸ ਗੁਣ ਆ ਵੀ ਇਹ uric acid ਨੂੰ ਵੀ ਘੱਟ ਕਰਦਾ ਹੈ ਜਿਹੜਾ ਈਸਬਗੋਲ ਦਾ ਛਿਲਕਾ ਹੈ। ਸੋ ਇਹ ਵੀ ਲਿਸਟ 'ਚ ਨੋਟ ਕਰ ਲਓ, ਈਸਬਗੋਲ ਦਾ ਛਿਲਕਾ ਜ਼ਰੂਰ ਲੈਣਾ ਜਿਨ੍ਹਾਂ ਭੈਣ ਭਰਾਵਾਂ ਦੇ uric acid ਵੱਧਦਾ ਹੈ। ਤੇ ਦੋਸਤੋ, ਪਾਣੀ ਵੱਧ ਤੋਂ ਵੱਧ ਪੀਣਾ ਹੈ uric acid ਜਿਨ੍ਹਾਂ ਦੇ ਵੱਧਦਾ ਹੈ, ਕਿਉਂਕਿ ਇਹਦੇ ਨਾਲ ਵੱਧ ਤੋਂ ਵੱਧ ਜਿਹੜਾ uric acid ਆ ਉਹ ਕਿਡਨੀਆਂ ਤੋਂ ਸਾਡੇ ਫਲੱਸ਼ ਆਊਟ ਹੁੰਦਾ ਹੈ। ਸੋ ਹੁਣ ਜਿਹੜੀ ਖਾਸ ਚੀਜ਼ ਦੱਸਣ ਜਾ ਰਿਹਾ ਹੈ ਜਿਹੜੀ uric acid ਨੂੰ ਕੰਟਰੋਲ ਕਰਦੀ ਆ, ਉਹ ਹੈਗੀ ਆ ਅਜਵਾਇਣ ਦਾ ਪਾਣੀ। ਇਹ ਮੈਂ ਤੁਹਾਨੂੰ ਦੱਸਦਾ ਬਣਾਉਣਾ ਕਿਵੇਂ। ਸੋ ਅਜਵਾਇਣ ਦੇ ਪਾਣੀ ਦਾ ਤੁਸੀਂ ਸਵੇਰੇ ਵੀ ਸੇਵਨ ਕਰ ਸਕਦੇ ਆ, ਸ਼ਾਮ ਵੇਲੇ ਵੀ ਸੇਵਨ ਕਰ ਸਕਦੇ ਆ। ਘੱਟੋ ਘੱਟ 2 ਟਾਈਮ ਅਜਵਾਇਣ ਦਾ ਪਾਣੀ ਜ਼ਰੂਰ ਪੀਓ ਜਿਨ੍ਹਾਂ ਦੇ ਜੋੜਾਂ ਦੇ ਦਰਦ ਆ, uric acid ਨਾਲ ਜਿਹੜੇ ਭੈਣ ਭਰਾ ਪਰੇਸ਼ਾਨ ਆ। ਸੋ ਇੱਕ ਚਮਚ ਅਜਵਾਇਣ ਲੈ ਕੇ ਇਹਨੂੰ ਤੁਸੀਂ ਇੱਕ ਗਲਾਸ ਪਾਣੀ 'ਚ ਵਧੀਆ ਤਰੀਕੇ ਨਾਲ ਉਬਾਲ ਲਓ। ਉਸ ਤੋਂ ਬਾਅਦ ਤੁਸੀਂ ਇਹ ਅਜਵਾਇਣ ਦਾ ਪਾਣੀ ਪੀਣਾ ਹੈ। ਟੇਸਟ ਵਾਸਤੇ ਚੂੰਡੀ ਕੁ ਤੁਸੀਂ ਸੇਂਧਾ ਨਮਕ ਵੀ ਮਿਲਾ ਸਕਦੇ ਹੋ। ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਹੈ ਉਹ ਨਮਕ ਦਾ ਪਰਹੇਜ਼ ਰੱਖਣ। ਸੋ ਦਿਨ 'ਚ 2 ਵਾਰ ਜੇ ਤੁਸੀਂ ਅਜਵਾਇਣ ਦਾ ਪਾਣੀ ਪੀਂਦੇ ਆ ਤਾਂ ਇਹਦੇ ਨਾਲ ਬੜੀ ਕਹਿ ਲਓ ਵੀ ਜਲਦੀ ਸਾਡਾ uric acid ਦਾ ਜਿਹੜਾ ਲੈਵਲ ਆ ਉਹ ਹੇਠਾਂ ਆਉਂਦਾ। ਇਸ ਤੋਂ ਬਾਅਦ ਕਈ ਭਰਾਵਾਂ ਨੂੰ ਨਹੀਂ ਪਤਾ, ਸੇਬ ਦਾ ਜਿਹੜਾ ਸਿਰਕਾ ਏ, ਜਿਹਨੂੰ ਐਪਲ ਸਾਈਡਰ ਵਿਨੇਗਰ ਵੀ ਕਹਿ ਦਿੰਦੇ ਆ, ਇਹ ਵੀ ਸਾਡੇ uric acid ਨੂੰ ਘਟਾਉਣ 'ਚ ਸਾਡੀ ਬੜੀ ਸਹਾਇਤਾ ਕਰਦਾ ਏ। ਸੋ ਸੇਬ ਦੇ ਸਿਰਕੇ ਦਾ ਵੀ ਅਸੀਂ ਸੇਵਨ ਕਰ ਸਕਦੇ ਹਾਂ। ਇਹਦੇ ਹੋਰ ਵੀ ਬੜੇ ਗੁਣ ਆ, ਸਾਡੇ ਭਾਰ ਨੂੰ ਘਟਾਉਂਦਾ, ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਦਾ, ਸਾਡੇ ਕੋਲੇਸਟ੍ਰੋਲ ਨੂੰ ਘਟਾਉਂਦਾ ਏ। ਇਹਦੇ ਨਾਲ ਨਾਲ ਸਾਡੇ fatty liver ਵਾਸਤੇ ਵੀ ਬਹੁਤ ਵਧੀਆ ਜਿਹੜਾ ਸੇਬ ਦਾ ਸਿਰਕਾ ਹੁੰਦਾ ਏ। ਸੋ ਇਹ 'ਚ ਅਜਿਹੀ ਖਾਸੀਅਤ ਆ ਵੀ ਇਹ ਸਾਡੇ uric acid ਨੂੰ ਵੀ ਘੱਟ ਕਰਦਾ ਏ। ਸੋ ਇਹ ਸਾਰੇ ਗੁਣ ਕਿਉਂ ਸੇਬ ਦੇ ਸਿਰਕੇ 'ਚ? ਵਿਗਿਆਨਕ ਤੱਥਾਂ ਨੂੰ ਵੇਖਦੇ ਹੋਏ ਮੈਂ ਸਾਰੀ ਸਟੱਡੀ ਤੁਹਾਨੂੰ ਦੱਸ ਰਿਹਾ ਕਿ ਐਸੀਟਿਕ ਐਸਿਡ ਹੁੰਦਾ ਏ ਜਿਹੜਾ ਇਹ ਸਾਰੇ ਗੁਣ ਰੱਖਦਾ ਏ। ਸੋ ਇਸੇ ਐਸੀਟਿਕ ਐਸਿਡ ਕਰਕੇ ਹੀ ਸਾਡੇ ਜਿਹੜਾ uric acid ਦਾ ਲੈਵਲ ਘਟਦਾ, ਕੋਲੇਸਟ੍ਰੋਲ ਡਾਊਨ ਜਾਂਦਾ ਏ। ਸੋ ਸਾਥੀਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ, ਕਰੀ ਜਾਓ ਨਾਲ ਦੀ ਨਾਲ, ਤਾਂ ਜੋ ਵੱਧ ਤੋਂ ਵੱਧ ਭਰਾਵਾਂ ਨੂੰ ਇਸ ਵੀਡੀਓ ਦਾ ਫਾਇਦਾ ਹੋ ਸਕੇ।
ਕਿਉਂਕਿ uric acid ਦੀ ਪਰੇਸ਼ਾਨੀ ਅੱਜ ਕੱਲ ਸਾਡੇ ਖਾਣੇ ਦਾਣਿਆਂ ਕਰਕੇ ਬਹੁਤ ਹੀ ਵੱਧ ਚੁੱਕੀ ਆ ਭੈਣ ਭਰਾਵਾਂ 'ਚ। ਸੋ ਨਾਰਮਲ ਇਹਦੀ ਰੇਂਜ ਮਰਦਾਂ ਵਿੱਚ 3.5 ਤੋਂ ਲੈ ਕੇ 7 ਤੱਕ ਨਾਰਮਲ ਇਹਦੀ ਰੇਂਜ ਹੁੰਦੀ। ਜਿਨ੍ਹਾਂ ਨੂੰ ਇਹ ਲੱਛਣ ਆ ਰਹੇ ਜਿਹੜੇ ਮੈਂ ਪਹਿਲਾਂ ਦੱਸੇ ਵੀਡੀਓ, ਤੁਸੀਂ ਬੈਕ ਕਰਕੇ ਵੇਖ ਸਕਦੇ ਹੋ ਵੀਡੀਓ ਨੂੰ ਪੂਰੀ। ਸੋ ਇਹ ਲੱਛਣ ਜਿਨ੍ਹਾਂ ਦੇ ਆ ਰਹੇ, ਉਹ ਜ਼ਰੂਰ ਆਪਦਾ uric acid ਦਾ ਇੱਕ ਵਾਰੀ ਟੈਸਟ ਆ ਜਿਹੜਾ ਉਹ ਜ਼ਰੂਰ ਕਰਾ ਲੈਣ। ਤੇ ਔਰਤਾਂ ਵਿੱਚ 2.5 ਤੋਂ ਲੈ ਕੇ 6 ਤੱਕ ਇਹਦੀ ਨਾਰਮਲ ਰੇਂਜ ਹੁੰਦੀ ਆ। ਸੋ ਜਿਹੜੇ ਭੈਣ ਭਰਾਵਾਂ ਨੂੰ uric acid ਵਧਣ ਦੇ ਜਿਹੜੇ ਮੈਂ ਲੱਛਣ ਦੱਸੇ ਆ, ਕਮਜ਼ੋਰੀ ਰਹਿ ਰਹੀ ਆ, ਪਿਸ਼ਾਬ 'ਚ ਵਾਰ-ਵਾਰ ਇਨਫੈਕਸ਼ਨ ਆ ਰਹੀ ਆ, ਤੁਹਾਡੇ ਜੋੜਾਂ 'ਚ ਦਰਦ ਹੋ ਰਹੀ ਆ, ਤੁਹਾਡੇ ਗੋਡਿਆਂ 'ਚ ਦਰਦ ਹੋ ਰਹੀ ਆ, ਸੋਜਾਂ ਆ ਰਹੀਆਂ ਏ ਜੁਆਇੰਟਸ ਵਿੱਚ, ਜੋੜਾਂ 'ਚ, ਸੋ ਜਰੂਰ ਆਪਦਾ ਜਿਹੜਾ uric acid ਦਾ ਟੈਸਟ ਆ ਉਹ ਜਰੂਰ ਕਰਾ ਲੈਣ। ਤੇ ਜੇ ਤੁਹਾਨੂੰ ਹੈ uric acid ਵਧਣ ਦੀ ਪਰੇਸ਼ਾਨੀ, ਤਾਂ ਜਿਹੜੀਆਂ ਮੈਂ ਤੁਹਾਨੂੰ ਖਾਣ ਵਾਲੀਆਂ ਚੀਜ਼ਾਂ ਦੱਸੀਆਂ, ਇਹਨਾਂ ਦਾ ਬਿਲਕੁਲ ਪਰਹੇਜ਼ ਕਰੋ। ਸੋ ਸਾਥੀਓ, ਅੱਜ ਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਸੋ ਮੇਰਾ ਇਹੀ ਰਹਿੰਦਾ ਏ ਹਮੇਸ਼ਾ ਵੀ ਤੁਹਾਨੂੰ ਹਰ ਰੋਜ਼ ਕੋਈ ਨਾ ਕੋਈ ਸਿਹਤਮੰਦ ਰਹਿਣ ਵਾਸਤੇ ਜਾਣਕਾਰੀ ਦਿੰਦਾ ਰਵਾਂ। ਸੋ ਆਪਣਾ ਪੇਜ ਜਰੂਰ ਫੋਲੋ ਕਰ ਲਿਓ, ਤਾਂ ਜੋ ਅੱਗੇ ਜਿਹੜੀਆਂ ਵੀ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਤੁਹਾਡੇ ਤੱਕ ਜਿਹੜੀ ਜਾਣਕਾਰੀ ਪਹੁੰਚਾਉਣੀ ਆ ਉਹ ਸੌਖੇ ਤਰੀਕੇ ਨਾਲ ਪਹੁੰਚ ਜੇ। ਸੋ ਇਜਾਜ਼ਤ ਦਿਓ, ਧੰਨਵਾਦ।